ਜਦੋਂ ਦਿੱਲੀਓਂ ਸਕ੍ਰਿਪਟ ਆ ਜਾਂਦੀ, ਜਿੱਦਾਂ ਇੱਕ ਦਿਨ ਆ ਗਈ ਸੀ ਪਿੱਛੇ ਜੇ, ਫਿਰ ਇਹ ਚਾਰ ਵੱਖ-ਵੱਖ ਅੱਡਿਆਂ ਤੋਂ ਪ੍ਰੈਸ ਕਾਨਫਰੰਸ ਕਰਦੇ। ਅਮਨ ਅਰੋੜਾ ਚੰਡੀਗੜ੍ਹ ਤੋਂ ਕਰੂਗਾ, ਕੁਲਦੀਪ ਧਾਲੀਵਾਲ ਅੰਮ੍ਰਿਤਸਰ ਤੋਂ ਕਰੂਗਾ, ਕੋਈ ਲਾਲਜੀਤ ਭੁੱਲਰ ਤਰਨਤਾਰਨ ਤੋਂ ਕਰੂਗਾ, ਕੋਈ ਪਰਿਓਂ ਕਰੂ। ਸਕ੍ਰਿਪਟ ਇੱਕ ਹੀ ਹੁੰਦੀ ਆ, ਇਹੀ ਇੱਕੋ ਚੀਜ਼ ਬੋਲਣੀ ਕਿਉਂਕਿ ਉੱਤੋਂ ਦਿੱਲੀਓਂ ਆਈ ਹੋਈ ਆ। ਸੋ ਇਹੋ ਜਿਹੀਆਂ ਪਾਰਟੀਆਂ ਵਿੱਚ ਤਾਂ ਕੋਈ ਹੁੰਦਾ ਹੀ ਨਹੀਂ ਜੀ, ਕੋਈ ਚਾਂਸ ਹੀ ਨਹੀਂਗਾ।
ਨਹੀਂ, ਕਾਂਗਰਸ ਦੇ ਵਿੱਚ ਜ- ਜਿਵੇਂ ਚੱਲ ਰਿਹਾ ਖ਼ੈਰਾ ਸਾਹਿਬ, ਇੱਕ ਤਾਂ ਉਹ ਲੀਡਰ ਨੇ ਤੁਹਾਡੇ ਵਿੱਚ ਜਿਹੜੇ ਮੰਨ ਲਓ ਨੈਸ਼ਨਲਿਸਟਿਕ ਬਣਨ ਦੀ ਦੌੜ ਲੱਗੀ ਹੋਈ ਆ, ਸਟੇਟਿਜ਼ਮ ਨੂੰ ਉਹ ਜਮਾ ਉਹਨਾਂ ਨੇ ਡਿਨਾਈ ਕਰ ਦਿੱਤਾ। ਕੋਈ ਤੁਹਾਡੇ ਵਰਗੇ ਲੀਡਰ ਹੈਗੇ ਨੇ ਜਿਹੜੇ ਮੰਨ ਲਓ ਪੰਜਾਬ ਦੀ ਗੱਲ ਕਰਦੇ ਨੇ, ਵੱਧ ਅਧਿਕਾਰਾਂ ਦੀ ਗੱਲ ਕਰਦੇ ਨੇ?
ਮੈਂ ਤਾਂ ਦੇਖੋ ਜੀ ਸਪਸ਼ਟ ਕਹਿਣਾ ਵਾਂ ਕਿ ਠੀਕ ਹੈ, ਅਸੀਂ ਇਸ ਦੇਸ਼ ਦੇ ਨਾਗਰਿਕ ਹਾਂ। ਇਸ ਦੇਸ਼ ਵਾਸਤੇ ਜੇ ਪੰਜਾਬ ਦੇ ਲੋਕਾਂ ਨੇ ਤੇ ਸਿੱਖਾਂ ਨੇ ਬਹੁਤ ਯੋਗਦਾਨ ਪਾਇਆ, ਫਾਂਸੀਆਂ ਦੇ ਉੱਤੋਂ ਲੈ ਕੇ ਆਜ਼ਾਦੀ ਦੀ ਲੜਾਈ ਦੇ ਵਿੱਚ, ਬਾਅਦ ਵਿੱਚ ਫੌਜਾਂ 'ਚ, ਬਾਰਡਰਾਂ ਦੀ ਰਾਖੀ ਵਿੱਚ ਬੱਚੇ ਮਰਵਾਏ ਨੇ, ਇਸ ਦੇਸ਼ ਨੂੰ ਅਨਾਜ ਦੇ ਭੰਡਾਰ ਵਿੱਚ ਸੈਲਫ ਸਫੀਸ਼ੀਐਂਟ ਕੀਤਾ ਵਾ। ਜੇ ਇਸ ਤੋਂ ਬਾਅਦ ਵੀ ਸਿੱਖਾਂ ਦੀ ਦੀ ਇੰਟੈਗ੍ਰਿਟੀ ਡਾਊਟਫੁਲ ਆ ਕਿ ਯਾਰ ਇਹ ਵੱਖਵਾਦੀ ਤਾਂ ਨਹੀਂ ਗੇ, ਇਹ ਅਲੱਗਵਾਦੀ ਤਾਂ ਨਹੀਂ ਗੇ, ਕਈ ਨਾਮ ਰੱਖੇ ਸਾਡੇ ਵਾਸਤੇ, ਤਾਂ ਫਿਰ ਮੈਂ ਕਹਿੰਦਾ ਇਹ ਸ਼ਰਮ ਦੀ ਗੱਲ ਆ ਦਿੱਲੀ ਵਾਸਤੇ।